ਤੇ ਜਦ ਆਪਾਂ Ik Oankar Satgur ਪ੍ਰਸਾਦ ਲਿਖਦੇ ਹਾਂ, ਉਹਦਾ ਕੀ ਭਾਵ ਬਣਦਾ ਜੀ?
ਹਾਕਮ ਔਰ ਹੁਕਮ ਦੋਵੇਂ ਨੇ ਓੰਕਾਰ ਦੇ ਵਿੱਚ। ਉਹ ਹਾਕਮ ਹੈ, ਆਕਾਰ ਉਹਦਾ ਹੁਕਮ ਹੈ। ਏਕਾ ਤਾਂ ਲਾਇਆ ਉੱਥੇ, ਸਤ ਔਰ ਨਾਮ ਦੇ ਨਾਲ ਵੀ ਇੱਕ ਹੈ। ਸਤ ਸਰੂਪ ਹੈ, ਨਾਮ ਉਹਦਾ ਹੁਕਮ ਹੈ। ਓੰਕਾਰ ਔਰ ਸਤਨਾਮ ਇੱਕੋ ਹੀ ਗੱਲ ਹੈ। ਸਤਨਾਮ ਔਰ ਓੰਕਾਰ ਦੇ ਵਿੱਚ ਦੱਸੋ ਕੀ ਫਰਕ ਹੈ ਫਿਰ? ਓਮ ਜੋਤ ਹੈ, ਆਕਾਰ ਸ਼ਬਦ ਹੈ, ਹੁਕਮ ਹੈ, ਉਹਦੇ ਨਾਮ ਹੁਕਮ ਹੈ। ਸਤ ਉਹ ਹੈ ਹਮੇਸ਼ਾ ਰਹਿਣ ਵਾਲਾ, ਸਤ ਉਹ ਹੈ ਜਿਹੜਾ ਹਮੇਸ਼ਾ ਰਹੇ, ਜੋਤ ਹਮੇਸ਼ਾ ਰਹਿੰਦੀ ਹੈ, ਹੁਕਮ ਹਮੇਸ਼ਾ ਰਹਿੰਦਾ ਨਹੀਂ। ਨਾਮ ਜਿਹੜਾ ਹੈਗਾ ਉਹਦੇ ਨਾਲ ਨਾਮ ਹੈ। ਏਕਾ ਤਾਂ ਲੱਗਿਆ ਦੋ ਹੁੰਦੇ ਵੀ ਇੱਕ ਹੈ, ਕਰਤਾ ਔਰ ਪੁਰਖ ਹੈ।
ਸਹਿਜ ਸਮਾਧ ਔਰ ਸੁਨ ਸਮਾਧ ਦੀ ਗੱਲ ਹੋ ਰਹੀ ਹੈ ਉੱਥੇ, ਹੈ ਜੀ?
ਹਾਂਜੀ ਹਾਂ,
ਨਿਰਗੁਣ ਸਰਗੁਣ ਦੀ ਗੱਲ ਹੋ ਰਹੀ ਸਮਝੋ।
ਨਿਰਗੁਣ ਸਰਗੁਣ ਦੀ ਕਹੋ ਤੁਸੀਂ ਗੱਲ ਹੋ ਰਹੀ ਹੈ। ਦੇਖੋ ਜਿੱਥੇ ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ ਇੱਕ ਨਿਰਗੁਣ ਹੈ, ਉਹੀ ਸਰਗੁਣ ਹੈ। ਨਾਮ ਸਰਗੁਣ ਹੈ, ਸਤ ਨਿਰਗੁਣ ਹੈ।
ਓੰਗ ਜਿਹੜਾ ਹੈਗਾ ਨਿਰਗੁਣ ਹੈ, ਓੰਕਾਰ ਸਰਗੁਣ ਹੈ ਜੀ।
ਠੀਕ ਹੈ, ਓੰਕਾਰ ਸਰਗੁਣ ਹੈ।
ਤਾਂ ਉਹਨੂੰ ਅਸੀਂ ਮਿਲਾ ਕੇ ਓੰਕਾਰ ਕਹਿ ਦਿੰਨੇ। ਸਤਿਗੁਰ ਪ੍ਰਸਾਦ
ਇੱਕ ਦੇ 8-9 ਤੁਹਾਨੂੰ ਦੱਸਦੇ, ਪਤਾ ਪਤਾ ਦਿੱਤਾ ਇੱਕ ਦਾ। ਤੇ ਜਗਿਆਸੂ ਕਹਿੰਦਾ ਮੈਨੂੰ ਨਹੀਂ ਪਤਾ ਲੱਗਿਆ ਕੀ ਹੈ। ਉਹ ਕਹਿੰਦਾ ਹੁਣ ਗੁਰਪ੍ਰਸਾਦ, ਇੱਕ ਓੰਕਾਰ ਦੀ ਵਿਆਖਿਆ ਸਤਿਗੁਰ ਨੇ ਉਹਦਾ ਪ੍ਰਸਾਦ ਦਿੱਤਾ ਗਿਆਨ ਦਾ, ਸਤਿਗੁਰ ਦੀ ਰਚਨਾ,
ਵੀ ਗੱਲ ਓੰਕਾਰ ਦੀ ਹੋਣੀ ਹੈ, ਨਿਰਗੁਣ ਸਰਗੁਣ ਦੀ ਹੋਣੀ ਹੈ, ਬੋਲਣ ਵਾਲਾ ਸਤਿਗੁਰ ਹੈ ਜੀ।
ਬੋਲਣ ਵਾਲਾ ਸਤਿਗੁਰ।
ਸਤਿਗੁਰ ਔਰ ਗੁਰ ਪ੍ਰਸਾਦ ਦੋਹੇ ਸ਼ਬਦ ਬਰਾਬਰ ਹੀ ਹੈ, ਕਿਉਂਕਿ ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਇਸ ਤਰ੍ਹਾਂ ਬਹੁਤ ਵਾਰ ਆਉਂਦਾ ਗੁਰ ਔਰ ਸਤਿਗੁਰ ਇਕੱਠੇ।
ਕੋਈ ਗੱਲ ਹੈ ਜੀ, ਗੁਰ ਸਤਿਗੁਰ ਤਾਂ
ਠੀਕ ਹੈ ਜੀ। ਉਹ ਜਿਹੜਾ ਮੂਲ ਮੰਤਰ ਹੈ ਉਹਦੇ ਚ ਗੁਰ ਪ੍ਰਸਾਦ ਲਿਖਤਾ ਤੇ ਬਾਕੀ ਜਗ੍ਹਾ ਸਭ ਜਗ੍ਹਾ ਸਤਿਗੁਰ ਪ੍ਰਸਾਦ ਲਿਖਿਆ ਹੋਇਆ।
ਹਾਂਜੀ ਹਾਂਜੀ,
ਠੀਕ ਹੈ ਜੀ।